ਕੱਲ ਮਕਿਸਤਾ ਇਤਰੀਖ ਨੂੰ ਉਸਪੁਰ ਸ਼ਹਿਰ ਵਿਖੇ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ ਜਿਹਦੇ ਵਿੱਚ ਬਸਤੀ ਪਟੀਆਂ ਵਿਖੇ ਇੱਕ ਸ਼ੇਖਰ ਨਾਮ ਦਾ ਲੜਕਾ ਸੀ ਜੋ ਆਪਣੀ ਗਲੀ ਵਿੱਚ ਸੈਰ ਕਰ ਰਿਹਾ ਸੀ ਉਹਦੀ ਨਿੱਜੀ ਰੰਜਿਸ਼ ਸੀ ਕੁਝ ਮੁੰਡਿਆਂ ਦੇ ਨਾਲ ਜੋ ਉਸ ਗਲੀ ਦੇ ਵਿੱਚ ਘੁੰਮ ਰਹੇ ਸੀ ਜੋ ਉਸ ਨੂੰ ਉਹਨਾਂ ਨੂੰ ਰੋਕਿਆ ਤਾਂ ਥੋੜੀ ਦੇਰ ਬਾਅਦ ਹੀ ਉਹ ਚਾਰੇ ਮੁੰਡੇ ਜਿਨ੍ਹਾਂ ਦੇ ਵਿੱਚ ਇੱਕ ਚੰਨਪਾਲ, ਸੁਮਿਤ ਉਸ ਤੋਂ ਇਲਾਵਾ ਇੱਕ ਸ਼ੇਤੀ ਤੇ ਸੁਨੀਲ ਬਿਚਾਰੇ ਵਿਅਕਤੀ ਮੁੰਡੇ ਆਏ ਤੇ ਇਹਨਾਂ ਨੇ ਉਹਦੇ ਉੱਤੇ ਗੋਲੀ ਚਲਾ ਦਿੱਤੀ ਪਹਿਲਾ ਫਾਇਰ ਉਹਦੇ ਲੱਗਿਆ ਨੇੜੇ ਖੜੀ ਉਹਦੀ ਚਾਚੀ ਜਦੋਂ ਉਹਦੀ ਬਚਾਨ ਆਈ ਤਾਂ ਇੱਕ ਫਾਇਰ ਨੇ ਹੋਰ ਕੀਤਾ ਜੋ ਫਾਇਰ ਹੈ ਜੀ ਸ਼ੇਖਰ ਦੀ ਚਾਚੀ ਦੇ ਲੱਗੇ ਇਹ ਉਸ ਤੋਂ ਬਾਅਦ ਇਹਨਾਂ ਨੇ ਉਹਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਇਹ ਦੋਨੋਂ ਖਤਰੇ ਤੋਂ ਬਾਅਦ ਨੇ ਇਹਨਾਂ ਦੇ ਬਿਆਨ ਤੇ ਉਹਨਾਂ ਦੇ ਖਿਲਾਫ ਧਾਰਾ 307 ਦੇ ਦੋ ਦਿਨ ਪਰਚਾ ਦਰਜ ਕੀਤਾ ਤੇ ਅਸਲਾ ਇੱਕ ਦੀਆਂ ਧਾਰਾਵਾਂ ਵੀ ਲਗਾਈਆਂ ਜੀ ਜੋ ਇਹਨਾਂ ਦੇ ਵਿੱਚ ਮੇਨ ਕਿਊ ਸੀ ਚੰਦਪਾਲ ਉਰਫ ਛੱਟੀ ਉਡੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ ਜੋ ਚਨਪਾਲ ਛੱਟੀ ਤੇ ਨਾਲ ਇਹਦੇ ਤਿੰਨ ਹੋਰ ਸੀਗੇ ਇਹਨਾਂ ਤੇ ਪਹਿਲਾਂ ਵੀ 302 ਲੁੱਟਖੋਹ ਦੇ ਪਰਚੇ ਦਰਜ ਹਨ ਉਹਦੇ ਫੋਜਪੁਰ ਸ਼ਹਿਰ ਦੇ ਹੀ ਰਹਿਣ ਵਾਲੇ ਥੈਂਕ ਯੂ ਸਰ ਇਹ ਜਿਹੜਾ ਚਰਨਪਾਲ ਚਰਨਪਾਲ ਇਹ ਮੇਨ ਦੋਸ਼ੀ ਹੈ ਜੀ ਚਨਨਪਾਲ ਮੇਨ ਹੈ ਜੀ ਚਨਨਪਾਲ ਜਿਹੜਾ ਛੱਟੀ ਹੈ ਉਹਦੇ ਕੋਲ ਹੀ ਅੱਜ ਦੋ ਇਹ ਜਸਲੇ ਬਰਾਮਦ ਕੀਤੇ ਆ ਉਹ ਚਨਨਪਾਲ ਛੱਟੀ ਨੇ ਕੱਲ ਗੋਲੀ ਚਲਾਈ ਸੀ ਉਹਦੇ ਕੋਲ ਹੀ ਅੱਜ ਦੋ ਅਸਲੇ ਬਰਾਮਦ ਕੀਤੇ। ਸਰ ਜਿਹੜਾ ਇਹ ਵੈਪਨ ਨਜ਼ਰ ਆ ਰਿਹਾ ਹੈਗਾ ਇਹ ਇਸ ਦੇ ਵਿੱਚ ਕਾਫੀ ਜਿਹੜੀਆਂ ਗੋਲੀਆਂ ਜਿਹੜੀਆਂ ਪੈਜੀਆਂ ਹੋਈਆਂ ਵੈਪਨ ਕਿ ਕਿਹੜੇ ਹੈਗੇ ਨੇ? ਇਹ ਦੇਸੀ ਹੁੰਦੇ ਨੇ ਜਾਂ ਕੰਟਰੀ ਮੇਡ ਹੈਗੇ ਨੇ ਇਹਨਾਂ ਨੂੰ ਆਪ ਹੀ ਡਿਜ਼ਾਈਨ ਕੀਤਾ ਹੁੰਦਾ। ਇਹਦਾ ਇੱਕ ਮੈਗਜ਼ੀਨ ਹੈ ਜਿਹਦੇ ਵਿੱਚ ਬਾਕੀਆਂ ਨਾਲੋਂ ਵੱਧ ਗੋਲੀਆਂ ਦੇ ਵਿੱਚ ਪਾਈਆਂ ਜਾ ਸਕਦੀਆਂ ਨੇ ਉਹ ਆਪ ਹੀ ਡਿਜ਼ਾਈਨ ਕਰਕੇ ਬਣਾਏ ਹੁੰਦੇ। ਤੇ ਬਾਕੀ ਦੇ આરોપી ਗ੍ਰਿਫਤਾਰ ਹੋ ਗਏ ਨੇ। ਜਿਹੜੇ ਬਾਕੀ ਦੇ ਤਿੰਨ આરોપી ਨੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ। ਸਰ ਵੱਡੀ ਕਾਮਯਾਬੀ ਇਹ ਮੰਨਦੇ ਹੋ ਕਿ ਦੋ ਨਜ਼ਾਇਜ਼ ਅਸਲੇ ਜਿਹੜੇ ਪ੍ਰਾਪਤ ਹੋਏ। ਬਿਲਕੁਲ ਜੀ ਇਹ ਬੜੀ ਵੱਡੀ ਕਾਮਯਾਬੀ ਹੈ ਕਿਉਂਕਿ ਇਸ ਤੋਂ ਪਹਿਲੇ ਵੀ ਥੋੜੇ ਦਿਨ ਪਹਿਲਾਂ ਇਸੇ ਚੰਨਪਾਲ ਛੱਟੀ ਨੇ ਇੱਕ ਹੋਰ ਲੜਕੇ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਜੋ ਉਦੋਂ ਵੀ ਉਹ ਲੜਕਾ ਆਪਣੇ ਬਚਾ ਹੋ ਗਿਆ ਸੀ ਉਹਦੇ ਵੀ 307 ਦਾ ਪਰਚਾ ਦਰਜ ਸਰ ਜਿਹੜੇ ਪਰਿਵਾਰ ਨੂੰ ਗੋਲੀਆਂ ਕਰ ਮਾਰ ਰਹੇ ਸੀਗੇ ਕੀ ਰੰਜਿਸ਼ ਕੀ ਹੋਈ ਸੀ ਉਹਨਾਂ ਦਾ ਇਹਨਾਂ ਲੜਕਿਆਂ ਦੀ ਜੀ ਆਪਸ ਦੇ ਵਿੱਚ ਹੀ ਕੋਈ ਪਹਿਲੇ ਰੰਜਿਸ਼ ਹੋਣੀ ਹੈ ਜਿਹਦੇ ਦੌਰਾਨੇ ਤਫਤੀਸ਼ ਕਈ ਗੱਲਾਂ ਸਾਹਮਣੇ ਆਉਣਗੀਆਂ ਕੱਲ ਮਿਤੀ 27 ਤਰੀਕ ਨੂੰ ਫੋਸਪੁਰ ਸ਼ਹਿਰ ਵਿਖੇ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ ਜਿਹਦੇ ਵਿੱਚ ਦਸਤੀ ਪਟਿਆ ਵਿਖੇ ਇੱਕ ਸ਼ੇਖਰ ਨਾ ਦਾ ਲੜਕਾ ਸੀ ਜੋ ਆਪਣੇ ਗਲੀ ਵਿੱਚ ਸੈਰ ਕਰ ਰਿਹਾ ਸੀ ਉਹਦੀ ਨਿੱਜੀ ਰੰਜਿਸ਼ ਸੀ ਕੁਝ ਮੁੰਡਿਆਂ ਦੇ ਨਾਲ ਜੋ ਉਸ ਗਲੀ ਦੇ ਵਿੱਚ ਘੁੰਮ ਰਹੇ ਸੀ ਜੋ ਉਸ ਨੌਜਵਾਨ ਨੂੰ ਰੋਕਿਆ ਤਾਂ ਥੋੜੀ ਦੇਰ ਬਾਅਦ ਹੀ ਉਹ ਚਾਰੇ ਮੁੰਡੇ ਜਿਨ੍ਹਾਂ ਦੇ ਵਿੱਚ ਇੱਕ ਚੰਨਪਾਲ ਸਮਿਤ ਉਸ ਤੋਂ ਇਲਾਵਾ ਇੱਕ ਛੱਤੀ ਤੇ ਸੁਨੀਲ ਇਹ ਚਾਰੇ ਮੁੰਡੇ ਆਏ ਤੇ ਇਹਨਾਂ ਨੇ ਉਹਦੇ ਉੱਤੇ ਗੋਲੀ ਚਲਾ ਦਿੱਤੀ ਪਹਿਲਾ ਫਾਇਰ ਉਹਦੇ ਲੱਗਿਆ ਨੇੜੇ ਖੜੀ ਉਹਦੀ ਚਾਚੀ ਜਦੋਂ ਉਹਦੀ ਬਚਾਨ ਆਈ ਤਾਂ ਇੱਕ ਫਾਇਰਿੰਗ ਨੇ ਹੋਰ ਕੀਤਾ ਜੋ ਫਾਇਰ ਇਹਦੀ ਸ਼ੇਖਰ ਦੀ ਚਾਚੀ ਦੇ ਲੱਗੇ। ਇਹ ਉਸ ਤੋਂ ਬਾਅਦ ਇਹਨਾਂ ਨੇ ਉਹਦੀ ਕੁੱਟਮਾਰ ਸ਼ੁਰੂ ਕਰ ਦਿੱਤੀ। ਇਹ ਦੋਨੋਂ ਖਤਰੇ ਤੋਂ ਬਾਅਦ ਨੇ ਇਹਨਾਂ ਦੇ ਬਿਆਨ ਤੇ ਉਹਨਾਂ ਦੇ ਖਿਲਾਫ ਧਾਰਾ 307 ਦੇ ਦਿੰਨ ਪਰਚਾ ਦਰਜ ਕੀਤਾ ਤੇ ਅਸਲਾ ਇੱਕ ਦੀਆਂ ਧਾਰਾਵਾਂ ਵੀ ਲਗਾਈਆਂ। ਜੋ ਇਹਨਾਂ ਦੇ ਵਿੱਚ ਮੇਨ ਕਿਊ ਸੀ ਚੰਨਪਾਲ ਉਰਫ ਛੱਟੀ ਉਹਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ। ਜੋ ਚਨਪਾਲ ਛੱਟੀ ਤੇ ਨਾਲ ਇਹਦੇ ਤਿੰਨ ਹੋਰ ਸੀਗੇ ਇਹਨਾਂ ਤੇ ਪਹਿਲਾਂ ਵੀ 302 ਲੁੱਟਖੋਹਾਂ ਦੇ ਪਰਚੇ ਦਰਜ ਹਨ ਉਹਦੇ ਫੋਜਪੁਰ ਸ਼ਹਿਰ ਦੇ ਹੀ ਰਹਿਣ ਵਾਲੇ ਥੈਂਕ ਯੂ ਸਰ ਇਹ ਜਿਹੜਾ ਚਰਨਪਾਲ ਚਰਨਪਾਲ ਇਹ ਮੇਨ ਦੋਸ਼ੀ ਹੈ ਜੀ ਚਨਨਪਾਲ ਮੇਨ ਹੈ ਜੀ ਚਨਨਪਾਲ ਜਿਹੜਾ ਛੱਟੀ ਹੈ ਉਹਦੇ ਕੋਲ ਹੀ ਅੱਜ ਦੋ ਅ ਮਲੇਜ ਅਸਲੇ ਬਰਾਮਦ ਕੀਤੇ ਆ ਉਹ ਚਨਪਾਲ ਛੱਟੀ ਨੇ ਕੱਲ ਗੋਲੀ ਚਲਾਈ ਸੀ ਉਹਦੇ ਕੋਲ ਹੀ ਅੱਜ ਦੋਸਲੇ ਬਰਾਮਦ ਕੀਤੀ ਸਰ ਜਿਹੜਾ ਇਹ ਵੈਪਨ ਨਜ਼ਰ ਆ ਰਿਹਾ ਹੈਗਾ ਇਹ ਇਸ ਦੇ ਵਿੱਚ ਕਾਫੀ ਜਿਹੜੀਆਂ ਗੋਲੀਆਂ ਜਿਹੜੀਆਂ ਪਹਿਜੀਆਂ ਗਈਆਂ ਵੈਪਨ ਕਿ ਕਿਹੜੇ ਹੈਗੇ ਨੇ ਇਹ ਦੇਸੀ ਹੁੰਦੇ ਨੇ ਜੀ ਕੰਟਰੀ ਮੇਡ ਹੈਗੇ ਨੇ ਇਹਨਾਂ ਨੂੰ ਆਪ ਹੀ ਡਿਜ਼ਾਈਨ ਕੀਤਾ ਹੁੰਦਾ ਇਹਦਾ ਇੱਕ ਮੈਗਜ਼ੀਨ ਹੈ ਜਿਹਦੇ ਵਿੱਚ ਬਾਕੀਆਂ ਨਾਲੋਂ ਵੱਧ ਗੋਲੀਆਂ ਦੇ ਵਿੱਚ ਪਾਈਆਂ ਜਾ ਸਕਦੀਆਂ ਨੇ ਉਹ ਆਪ ਹੀ ਡਿਜ਼ਾਈਨ ਕਰਕੇ ਬਣਾਏ ਹੁੰਦੇ ਤੇ ਬਾਕੀ ਦੇ આરોપી ਗ੍ਰਿਫਤਾਰ ਹੋ ਗਏ ਨੇ ਜਿਹੜੇ ਬਾਕੀ ਦੇ ਤਿੰਨ આરોપી ਨੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਸਰ ਵੱਡੀ ਕਾਮਯਾਬੀ ਇਹ ਮੰਨਦੇ ਹੋ ਕਿ ਦੋ ਨਜ਼ਾਇਜ਼ ਅਸਲੀ ਜਿਹੜੇ ਬਰਾਬਤ ਹੋਏ ਬਿਲਕੁਲ ਜੀ ਇਹ ਬੜੀ ਵੱਡੀ ਕਾਮਯਾਬੀ ਹੈ ਕਿਉਂਕਿ ਇਸ ਤੋਂ ਪਹਿਲੇ ਵੀ ਥੋੜੇ ਦਿਨ ਪਹਿਲਾਂ ਇਸੇ ਚੰਨਪਾਲ ਛੱਟੀ ਨੇ ਇੱਕ ਹੋਰ ਲੜਕੇ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਜੋ ਉਦੋਂ ਵੀ ਉਹ ਲੜਕਾ ਆਪਣੇ ਬਚਾ ਹੋ ਗਿਆ ਸੀ ਉਹਦੇ ਵੀ 307 ਦਾ ਪਰਚਾ ਦਰਜ ਸਰ ਜਿਹੜੇ ਪਰਿਵਾਰ ਨੂੰ ਗੋਲੀਆਂ ਕਰ ਮਾਰ ਰਹੇ ਸੀ ਕੀ ਰੰਜਿਸ਼ ਕੀ ਹੋਈ ਸੀ ਉਹਨਾਂ ਦਾ ਇਹਨਾਂ ਲੜਕਿਆਂ ਦੀ ਜੀ ਆਪਸ ਦੇ ਵਿੱਚ ਹੀ ਕੋਈ ਪਹਿਲੇ ਰੰਜਿਸ਼ ਹੋਣੀ ਹੈ ਜਿਹੜੇ ਦੌਰਾਨੇ ਤਫਤੀਸ਼ ਕਈ ਗੱਲਾਂ ਸਾਹਮਣੇ ਆਉਣਗੀਆਂ